ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਣੇ ਕੋਲ ਇੱਕ ਜ਼ਿਲ੍ਹਾ ਮੋਗਾ ਤੋਂ ਇੱਕ ਕੇਸ ਆਇਆ ਭਾਗੀਕੇ ਪਿੰਡ ਤੋਂ। ਭਾਗੀਕੇ ਪਿੰਡ ਤੋਂ ਇਹ ਭੈਣ ਦੇ ਸਹੁਰੇ ਆ, ਜਿੱਥੇ ਕਿ ਇਹਦੇ ਪਤੀ ਦੀ ਡੈਥ ਹੋ ਗਈ ਐਕਸੀਡੈਂਟ ਨਾਲ 4 ਤਰੀਕ ਆ 11 ਤਰੀਕ ਨੂੰ, ਇਸੇ 11 ਤਰੀਕ ਨੂੰ। 11 ਤਰੀਕ ਨੂੰ ਐਕਸੀਡੈਂਟ ਹੁੰਦਾ ਬੰਦੇ ਦਾ ਤੇ 11 12 ਤਰੀਕ ਨੂੰ ਸੰਸਕਾਰ ਕੀਤਾ।
ਹਾਂਜੀ, ਹਾਂਜੀ।
11 12 ਤਰੀਕ ਨੂੰ ਸੰਸਕਾਰ ਕਰਤਾ ਤੇ ਉਸ ਤੋਂ ਬਾਅਦ ਭੋਗ ਤੋਂ ਬਾਅਦ ਇਹ ਭੈਣ ਨੂੰ ਇੱਕ ਸਰਪੰਚ ਨੇ ਤੇ ਭੂਆ ਨੇ ਤੇ ਚਾਚੇ ਸਹੁਰੇ ਨੇ ਘਰੋਂ ਕੱਢਤਾ ਵੀ ਅਸੀਂ ਤੈਨੂੰ ਕੋਈ ਹਿੱਸਾ ਨਹੀਂ ਦੇ ਸਕਦੇ।
ਹਾਂਜੀ।
ਤੇ ਇਹ ਬਹੁਤ ਹੀ ਸ਼ਰਮ ਵਾਲੀ ਗੱਲ ਆ। 4 ਸਾਲ ਤੋਂ ਉਹਦੀ ਜੀਵਨ ਸਾਥੀ ਆ ਜਿਹੜੀ ਉਹਦੇ ਨਾਲ ਰਹਿ ਰਹੀ, ਉਹਦੇ ਸੱਥਰ ਤੇ ਅਫਸੋਸ ਕਰਨ ਦਾ ਮੌਕਾ ਵੀ ਨਹੀਂ ਦਿੱਤਾ। ਤੇ ਸੰਗਤ ਨੂੰ ਮੇਰੀ ਬੇਨਤੀ ਆ, ਰਲ ਮਿਲ ਕੇ ਜਿਹੜੀਆਂ ਇਹੋ ਜਿਹੀਆਂ ਭੈਣਾਂ ਦੇ ਨਾਲ ਧੱਕਾ ਹੋ ਰਿਹਾ ਹੈ, ਵਿਚਾਰੀ ਗਰੀਬਣੀ ਅੱਜ ਇੱਕ ਤਾਂ ਪਤੀ ਦੀ ਡੈਥ ਹੋ ਗਈ, ਜੀਵਨ ਸਾਥੀ ਵਿਛੜ ਗਿਆ, ਦੂਜਾ ਇਹ ਲੋਕ ਮਾਇਆ ਦੇ ਜਾਇਦਾਦਾਂ ਦੇ ਲੋਭ ਦੇ ਵਿੱਚ ਪਸ਼ੂਆਂ ਵਾਂਗੂ ਭੈਣਾਂ ਦੀ ਜ਼ਿੰਦਗੀ ਰੋਲ ਰਹੇ ਆ। ਅਸੀਂ ਇੱਕ ਬੇਨਤੀ ਕਰਦੇ ਆ, ਸਰਪੰਚ ਦੇ ਤੇ ਭੂਆ ਦੇ ਤੇ ਚਾਚੇ ਸਹੁਰੇ ਤੇ ਸਖਤ ਤੋਂ ਸਖਤ ਕਾਰਵਾਈ ਕਰਵਾਵਾਂਗੇ ਤੇ ਬਣਦਾ ਜਿਹੜਾ ਇਹਦਾ ਹਿੱਸਾ, ਇਹਦਾ ਮਾਣ ਸਨਮਾਨ ਅਸੀਂ ਜ਼ਰੂਰ ਦਿਵਾਵਾਂਗੇ। ਸੋ ਸੰਗਤ ਨੂੰ ਬੇਨਤੀ ਆ, ਅਸੀਂ ਵੀਡੀਓ ਨੂੰ ਇਹਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ। ਭਾਗੀਕੇ ਪਿੰਡ ਦੇ ਵਿੱਚ ਜੋ ਵੀ ਭੈਣ ਦਾ ਮਾਣ ਸਨਮਾਨ, ਇਹਦੀਆਂ ਦੋ ਮੱਝਾਂ, ਇਹ ਕਹਿੰਦੀ ਵੀ ਮੈਨੂੰ ਸੱਥਰ ਤੇ ਬਹਿਣ ਦਾ ਵੀ ਸਮਾਂ ਨਹੀਂ ਦਿੱਤਾ ਉਹਨਾਂ ਨੇ, ਵੀ ਮੇਰੇ ਨਾਲ ਐਦਾਂ ਵਿਹਾਰ ਕੀਤਾ ਗਿਆ ਕਿ ਜਿੱਦਾਂ ਮੇਰਾ ਉਸ ਘਰ ਦੇ ਨਾਲ ਕੋਈ ਨਾਤਾ ਹੀ ਨਹੀਂ ਹੁੰਦਾ। ਸੋ ਸੰਗਤ ਜੀ, ਸਾਰੀ ਸੰਗਤ ਨੂੰ ਮੇਰੀ ਬੇਨਤੀ ਆ, ਜਦੋਂ ਕਿਤੇ ਵੀ ਸਰਪੰਚਾਂ ਪੰਚਾਂ ਨੂੰ ਬੇਨਤੀ ਆ, ਜੇ ਪਿੰਡ ਦੇ ਵਿੱਚ ਇਦਾਂ ਦਾ ਕੋਈ ਵੀ ਹਾਦਸਾ ਹੁੰਦਾ ਏ, ਸਰਪੰਚ ਪਿੰਡ ਦੀ ਮਾਂ ਹੁੰਦਾ ਏ, ਤੇ ਸਰਪੰਚ ਨੂੰ ਚਾਹੀਦਾ ਵੀ ਇਦਾਂ ਦੀਆਂ ਭੈਣਾਂ ਦੇ ਨਾਲ ਕਦੇ ਵੀ ਧੱਕਾ ਨਾ ਕੀਤਾ ਜਾਵੇ। ਅਗਰ ਜੇ ਇਹਨਾਂ ਦੇ ਸਹੁਰੇ ਧੱਕਾ ਕਰਦੇ ਤੇ ਅੱਗੇ ਹੋ ਕੇ ਇਹਨਾਂ ਦਾ ਹੱਕ ਦਿਵਾਇਆ ਕਰੋ। ਬਾਕੀ ਅਸੀਂ ਸਰਪੰਚ ਭਾਗੀਕੇ, ਜਿਹੜਾ ਪਿੰਡ ਦਾ ਸਰਪੰਚ ਆ, ਉਹਦੇ ਨਾਲ ਸੰਪਰਕ ਕਰਾਂਗੇ, ਉਹਨਾਂ ਦਾ ਵੀ ਸਪਸ਼ਟੀਕਰਨ ਲਵਾਂਗੇ ਵੀ ਕਾਰਨ ਕੀ ਆ ਜੋ ਇਹਨੂੰ ਵਿਚਾਰੀ ਨੂੰ ਘਰੋਂ ਕੱਢ ਦਿੱਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਇਹ ਭੈਣ ਜ਼ਰੂਰ ਬੇਨਤੀ ਕਰੂਗੀ, ਤੁਸੀਂ ਕਹੋ ਸੰਗਤ ਨੂੰ ਵੀ ਮੈਨੂੰ ਇਨਸਾਫ ਦਿਵਾਓ। ਕੋਈ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।